ਅੱਜ ਬਲੱਡ ਡੋਨੇਟ ਕੈਂਪ ਤੇ ਜੋ ਨੌਜਵਾਨਾਂ ਦਾ ਹੜ੍ਹ ਆਇਆ ਹੋਇਆ ਹੈ, ਸੋ ਸਾਰੇ ਹੀ ਨੌਜਵਾਨਾਂ ਨੂੰ ਸਰੋਪਾ ਸਾਹਿਬ ਅਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜੋ ਸਰੂਪ ਹੈ, ਉਹ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਇਹ ਜੋ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਅਤੇ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਜਿਹੜਾ ਉਹ ਲਗਵਾਇਆ ਗਿਆ। ਫ੍ਰੀ ਅੱਖਾਂ ਦੇ ਚੈੱਕਅਪ ਕੈਂਪ ਦੇ ਵਿੱਚ ਡਾਕਟਰ ਬਲਵੀਰ ਚੰਦ ਆਦਮਪੁਰ ਵਾਲੇ ਔਰ ਇਹ ਜਿਹੜਾ ਉਪਰਾਲਾ ਆ, ਬਹੁਤ ਵਧੀਆ ਜੋ ਉਪਰਾਲਾ ਕੀਤਾ ਗਿਆ, ਸਤਨਾਮ ਜੀ ਜੋ ਕਿ ਬੇਗਮਪੁਰਾ ਟਾਈਗਰ ਫੋਰਸ ਦੇ ਪੰਜਾਬ ਸਲਾਹਕਾਰ ਨੇ, ਅ, ਉਹਨਾਂ ਵੱਲੋਂ ਤੇ ਦੁਆਬਾ ਵਾਈਸ ਪ੍ਰਧਾਨ ਸਾਡੇ ਸੰਜੀਵ ਰਾਏ ਬਜਵਾੜਾ ਜੀ ਔਰ ਨਾਲ ਪੰਮਾ ਬਜਵਾੜਾ ਜੀ ਜੋ ਜ਼ਿਲ੍ਹਾ ਜੁਆਇੰਟ ਸਕੱਤਰ ਨੇ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਔਰ ਕੌਮ ਚੇਅਰਮੈਨ ਬਿੱਲਾ ਦਿਓਵਾਲ ਜੀ ਬੇਗਮਪੁਰਾ ਟਾਈਗਰ ਫੋਰਸ, ਸਾਰੇ ਹੀ ਅਹੁਦੇਦਾਰਾਂ ਨੂੰ ਸਰੋਪਾ ਸਾਹਿਬ ਦੇ ਕੇ ਸਨਮਾਨਿਤ ਕਰਦੇ ਹੋਏ ਤੇ ਨਾਲ ਹੀ ਨਾਲ ਉਹਨਾਂ ਦੇ ਨਾਲ ਕੌਮੀ ਪ੍ਰਧਾਨ ਅਸ਼ੋਕ ਸਲਨ ਜੀ ਵੀ ਨੇ ਔਰ ਬੇਗਮਪੁਰਾ ਟਾਈਗਰ ਫੋਰਸ ਦੇ ਬਹੁਤ ਸਾਰੇ ਅਹੁਦੇਦਾਰ ਵੀ ਅ, ਇਹਨਾਂ ਨਾਲ ਜਿਹੜੇ ਉਹ ਸ਼ਾਮਲ ਨੇ। ਸੋ ਹੁਣ ਸਾਰੇ ਹੀ ਅਹੁਦੇਦਾਰਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸਰੂਪ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਇਹ ਜੋ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਆਸ਼ੀਰਵਾਦ ਲੈ ਕੇ, ਉਹਨਾਂ ਦਾ ਓਟ ਆਸਰਾ ਲੈ ਕੇ ਇਹ ਜੋ ਕਾਰਜ ਜਿਹੜੇ ਆਰੰਭੇ ਗਏ ਹਨ ਔਰ ਹੁਣ ਜੋ ਇਹ ਸਮਾਪਤੀ ਦੇ ਵੱਲ ਜਾ ਰਿਹਾ ਹੈ, ਕਿਉਂਕਿ ਦੋ ਵਜੇ ਸਮਾਪਤੀ ਸੀ ਔਰ ਇਹ ਲਾਸਟ ਜਿਹੜੀ ਉਹ ਯੂਨਿਟ ਦਿੱਤੀ ਜਾ ਰਹੀ ਹੈ। ਸੋ ਆਓ ਅਸੀਂ ਵੀ ਆਪਣੇ ਬੱਚਿਆਂ ਨੂੰ ਚੰਗੇ ਕੰਮਾਂ ਵੱਲ ਪ੍ਰੇਰਿਤ ਕਰੀਏ ਅਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜੋ ਦੱਸੇ ਰੂਲ ਹਨ, ਪੜ੍ਹੋ, ਜੁੜੋ, ਸੰਘਰਸ਼ ਕਰੋ ਅਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਸ਼ਬਦ ਬੇਗਮਪੁਰਾ ਤੇ ਪਹਿਰਾ ਦਈਏ। ਜੈ ਗੁਰਦੇਵ, ਜੈ ਭੀਮ, ਜੈ ਭਾਰਤ। ਬੋਲੇ ਸੋ ਨਿਰਭੈ, ਬੋਲੇ ਸੋ ਨਿਹਾਲ।
ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ। ਡਾਕਟਰ ਸਾਹਿਬ, ਅੱਜ ਇਹ ਜੋ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਜੋ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਅ, ਬੇਗਮਪੁਰਾ ਟਾਈਗਰ ਫੋਰਸ ਵੱਲੋਂ ਜੋ ਇਹ ਖੂਨਦਾਨ ਕੈਂਪ ਲਗਾਇਆ ਗਿਆ, ਬਹੁਤ ਹੀ ਅੱਛਾ ਉਪਰਾਲਾ ਹੈ ਤੇ ਬਹੁਤ ਹੀ ਕਾਮਯਾਬੀ ਨਾਲ ਇਹ ਸੰਪੂਰਨ ਹੋਇਆ ਹੈ। ਮੈਂ ਬੇਗਮਪੁਰਾ ਟਾਈਗਰ ਫੋਰਸ ਤੇ ਉਹਨਾਂ ਦੇ ਸਾਥੀਆਂ ਨੂੰ, ਖਾਸ ਕਰ ਸਤਨਾਮ ਸਿੰਘ ਜੀ ਨੂੰ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਇੰਨਾ ਅੱਛਾ ਉਪਰਾਲਾ ਕੀਤਾ ਹੈ ਤਾਂ ਕਿ ਨੌਜਵਾਨ ਪੀੜ੍ਹੀ ਵੀ ਅੱਗੇ ਆਵੇ ਤੇ ਨਸ਼ਿਆਂ ਤੋਂ ਮੁਕਤ ਹੋ ਕੇ ਇਸ ਪਾਸੇ ਵੱਲ ਨੂੰ ਚੱਲੇ। ਬਾਕੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਸਾਨੂੰ ਮੂਲ ਮੰਤਰ ਹੈ ਬੇਗਮਪੁਰਾ ਦਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਸਾਰੇ ਸਮਾਨ ਹਨ, ਇੱਕੋ ਜਿਹੇ ਹਨ ਤੇ ਖੂਨਦਾਨ ਜੋ ਕਿ ਇੱਕ ਜੀਵਨਦਾਨ ਹੈ, ਮਹਾਂਦਾਨ ਹੈ, ਉਹਦੇ ਵਿੱਚ ਵੀ ਸਾਨੂੰ ਇਹ ਪ੍ਰਤੀਤ ਹੁੰਦਾ ਹੈ, ਜਦੋਂ ਵੀ ਕੋਈ ਔਖੀ ਘੜੀ ਦੇ ਵਿੱਚ ਆਉਂਦਾ ਹੈ ਤਾਂ ਉਹ ਇਹ ਨਹੀਂ ਪੁੱਛਦਾ ਕਿ ਇਹ ਖੂਨ ਕਿਸ ਜਾਤ ਦੇ ਬੰਦੇ ਦਾ ਹੈ, ਔਰਤ ਦਾ ਹੈ, ਮਰਦ ਦਾ ਹੈ ਜਾਂ ਕਿਸ ਸਮਾਜ ਦੇ ਕਿਸ ਵਰਗ ਦਾ ਹੈ। ਸੋ ਇਹ ਜੋ ਉਪਰਾਲਾ ਹੈ, ਇਹ ਬੇਗਮਪੁਰਾ ਦਾ ਉਪਰਾਲਾ ਜੋ ਹੈ ਜਾਂ ਉਹਨਾਂ ਦਾ ਜੋ ਮੋਟਿਵ ਸੀਗਾ, ਉਹਨੂੰ ਸੰਪੂਰਨ ਕਰਦਾ ਹੈ ਤੇ ਮੈਂ ਬਹੁਤ ਹੀ ਅੱਛਾ ਮਹਿਸੂਸ ਕਰਦਾ ਹਾਂ ਇਹਦੇ ਵਿੱਚ ਸ਼ਾਮਲ ਹੋ ਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਇਹ ਸਫਲਤਾਪੂਰਵਕ ਸੰਪੂਰਨ।
ਐਡਵੋਕੇਟ ਸਾਹਿਬ, ਅੱਜ ਜੋ ਇਹ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਮੇਰਾ ਇਹੀ ਕਹਿਣਾ ਜੀ, ਸਾਰੇ ਹੀ ਜਿਹੜੇ ਇਹ ਵੈਲਫੇਅਰ ਆਪਣੇ ਕੀਤੀ ਆ ਪਬਲਿਕ ਦੀ ਇਸ ਫੋਰਸ ਨੇ, ਬਿੱਲਾ ਦੇਵਵਾਲ ਜੀ, ਤਾਰਾ ਚੰਦ ਜੀ, ਅਸ਼ੋਕ ਸਲਨ ਜੀ, ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦੀ ਹੈਗਾ। ਤੇ ਖੂਨਦਾਨ ਜਿਹੜਾ ਮਹਾਦਾਨ ਹੈਗਾ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੋ ਸਕਦਾ। ਇੱਥੇ ਮੈਂ ਇਹ ਵੀ ਕਹਿ ਦੱਸਣਾ ਜ਼ਰੂਰੀ ਚਾਹੁੰਦਾ ਕਿ ਇਹ ਸਾਰੇ ਫੋਰਸ ਦੇ ਜਿਹੜੇ ਸੇਵਾਦਾਰ, ਅਹੁਦੇਦਾਰ ਆ, ਮੈਂ ਦੇਖਣ ਚ ਆਇਆ ਵੀ ਸਾਰੇ ਗਰੀਬਾਂ ਨਾਲ ਲੋੜ ਵੇਲੇ ਨਾਲ ਖੜ੍ਹਦੇ ਆ। ਸਭ ਤੋਂ ਵੱਡੀ ਗੱਲ ਹੈ, ਕੋਈ ਰਾਜਨੀਤੀ ਨਹੀਂ ਇਹਦੇ ਵਿੱਚ ਹੈਗੀ। ਜਦ ਕਿ ਅਸੀਂ ਦੇਖੀਦਾ ਕਿ ਲੀਡਰਾਂ ਦੀਆਂ ਮਿੰਨਤਾਂ ਲੋਕ ਕਰਦੇ ਜਾ ਕੇ, ਛੋਟੇ ਜਿਹੇ ਕੰਮ ਲਈ ਲੀਡਰ ਕੋਲ, ਮੰਤਰੀ ਕੋਲ ਜਾਣਾ ਪੈਂਦਾ। ਇਹਨਾਂ ਕੋਲ ਆਉਣ ਲਈ ਕਿਸੇ ਕੋਲ ਜਾਣ ਦੀ ਲੋੜ ਨਹੀਂ, ਸਿੱਧੀ ਆ ਕੇ ਆਪਣੀ ਦੱਸੋ, ਮਤਲਬ ਪ੍ਰੋਬਲਮ ਜੈਨੂਅਨ ਹੋਣੀ ਚਾਹੀਦੀ ਆ ਤੇ ਨਾਲ ਖੜ੍ਹਦੇ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਸਾਰਿਆਂ ਨੂੰ ਵਧਾਈਆਂ ਦਿੰਦਾ ਹਾਂ।